ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਜੀ Abhiraj dairy farm ਤੇ। ਅੱਜ ਤੁਹਾਡੇ ਸਾਹਮਣੇ ਵੀਰੇ ਪਲੂਣ ਝੋਟੀ ਦੀ ਵੀਡੀਓ ਬਣਾ ਰਹੇ ਹਾਂ ਤੇ ਇਹ ਝੋਟੀ ਵੀਰੇ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੜੀ ਆ ਬਾਈ ਜੀ। ਤੇ ਥੋੜੀ ਜਿਹੀ ਕੱਚੀ ਆ ਵੀਰੇ ਝੋਟੀ, ਬਾਈ ਨੂੰ ਥੋੜੇ ਜਿਹੇ ਪੈਸੇ ਪੂਸੇ ਦੀ ਲੋੜ ਆ ਤੇ ਇਸ ਲਈ ਬਾਈ ਕੱਚੀ ਝੋਟੀ ਆ। ਤੇ ਥਣ ਲੇਵੇ ਦੀ ਵਧੀਆ ਸਾਫ ਆ ਵੀਰੇ ਤੇ ਨਵੇਂ ਹਾਣ ਚ ਆ। ਸਿੰਗਾਂ ਸੁੰਗਾਂ ਦੀ ਬਾਹਲੀ ਖੁੱਲੀ ਨਹੀਂ, ਉਹਦਾ ਠੀਕ ਆ, ਨਾ ਵੱਡਾ ਕੱਦ ਆ ਨਾ ਛੋਟਾ ਕੱਦ ਆ, ਵਧੀਆ ਕੱਦ ਕਰ ਸਕਦੀ ਆ, ਰਾਜੀ ਬਾਜੀ ਪੂਰੀ ਆ। ਤੇ ਬਾਕੀ ਵੀਰੇ ਆਪਾਂ ਡਿਟੇਲ ਵੀਰੇ ਤੋਂ ਲੈ ਕੇ ਦਿੰਨੇ ਆ ਤੇ ਬਾਈ ਨੂੰ ਸਾਧਦੇ ਆ। ਆਜੋ ਬਾਈ ਜੀ, ਇੱਥੇ ਖੜ ਜਾਓ।
ਹਾਂ ਜੀ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਪਿੰਡ ਕਿਹੜਾ ਆਪਣਾ?
ਲੀਲਾ ਪਿੰਡ ਹੈ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਤੇ ਤਹਿਸੀਲ? ਜ਼ਿਲ੍ਹਾ ਜ਼ਿਲ੍ਹਾ ਲੁਧਿਆਣਾ। ਅੱਛਾ ਵੀਰੇ, ਆਪਣੇ ਝੋਟੀ ਘਰ ਦੀ ਆ ਇਹ ਪਾਲੀ ਹੋਈ?
ਹਾਂਜੀ ਹਾਂ ਜੀ, ਘਰ ਦੀ ਝੋਟੀ ਹੈ ਜੀ।
ਕੱਟੀ ਪਾਲੀ ਹੋਈ ਤੁਸੀਂ?
ਹਾਂ, ਕੱਟੀ ਪਾਲੀ ਹੈ ਜੀ ਛੋਟੀ ਜੀ।
ਠੀਕ ਆ, ਠੀਕ ਆ। ਤੇ ਹੁਣ ਵੀਰੇ ਜਿਵੇਂ ਜਿਵੇਂ ਵੇਚਦੇ ਹੋ, ਦਿਨ ਕਿੰਨੇ ਕੁ ਲੈ ਜੂ ਜਿਵੇਂ ਸੂਣ ਦੇ ਵਿੱਚ?
ਦਿਨ ਜੀ ਇਹ ਦਸ ਦਸ ਬਾਰਾਂ ਮਸਾਂ ਲੈ ਜਾਊਗੀ ਬਸ।
ਹਾਂ, ਤੁਹਾਡੇ ਫਿਰ ਲਿਖਤੀ ਆ ਦਿਨ ਇਹ
ਹਾਂ, ਲਿਖਤੀ ਦਿਨ ਬਾਰਾਂ ਬਸ ਦਸ ਬਾਰਾਂ।
ਦਸ ਬਾਰਾਂ। ਠੀਕ ਆ, ਠੀਕ ਆ, ਚਲੋ ਵਧੀਆ। ਉਦਾਂ ਆਪਣੇ ਘਰੇ ਪਾਲੀ ਹੋਈ ਕੱਟੀ ਆ ਨਾ?
ਹਾਂ ਜੀ, ਘਰ ਦੀ ਕੱਟੀ ਹੈ ਜੀ।
ਠੀਕ ਆ। ਅੱਛਾ, ਆਪਾਂ ਵੀਰੇ ਨੂੰ ਕਹਾਂਗੇ ਵੀ ਖੋਲ ਕੇ ਤੋਰ ਚੈੱਕ ਕਰਾ ਦੂਗਾ ਵੀਰੇ, ਤੋਰ ਕੇ ਵੀ ਦਿਖਾਉਂਦੇ ਤੁਹਾਨੂੰ ਝੋਟੀ। ਇੱਕ ਵਾਰੀ ਬਾਈ ਜੀ ਖੋਲ ਕੇ ਗੇੜਾ ਕਢਾ ਦਿਓ।
ਹਾਂ, ਕਢਾ ਦੇਣੀ।
ਹਾਂ ਲਓ ਵੀਰੇ, ਝੋਟੀ ਵੀਰੇ ਖੋਲਣ ਲੱਗਾ, ਤੋਰ ਚੈੱਕ ਕਰ ਲਓ ਤੇ ਤੁਹਾਨੂੰ ਤੋਰਦੀ ਦਾ ਪਤਾ ਲੱਗ ਜੂਗਾ ਕਿੱਦਾਂ ਵਾ। ਖੋਲੋ ਖੋਲੋ, ਕੋਈ ਨਾ। ਉਹਦਾ ਖੜੀ ਵੀ ਚੈੱਕ ਕਰਾ ਦਿੰਨੇ ਵੀਰੇ, ਦੇਖ ਲਓ ਤੁਹਾਨੂੰ। ਸੀਲ ਸਾਊ ਆ। ਬਾਈ ਨੇ ਆਫ ਕੈਮਰਾ ਆਪਾਂ ਨੂੰ ਹੱਥ ਫੇਰ ਕੇ ਦਿਖਾਇਆ ਸੀ, ਦੱਸਦਾ ਸੀ ਵੀ ਕਹਿੰਦਾ ਸਾਡੇ ਤਾਂ ਕਹਿੰਦਾ ਜਵਾਕ ਜਵੂਕ ਖੋਲੀ ਫਿਰਦੇ ਵੀ ਉਦੋਂ ਵਧੀਆ ਸੀਲ ਸਾਊ ਆ।
ਕੋਈ ਐਸੀ ਗੱਲ ਨਹੀਂ ਹੈ ਜਿਵੇਂ ਬੱਚਾ ਖੋਲੀ ਫਿਰੇ।
ਠੀਕ ਆ ਜੀ, ਠੀਕ ਆ।
ਹਾਂ,
ਬਸ ਸੀਲ ਪਸ਼ੂ ਦਾ ਵਾਧਾ ਹੁੰਦਾ ਬਾਈ, ਹੋਰ ਤਾਂ ਕੁਛ ਨਹੀਂ।
ਕੋਈ ਐਸਾ ਨਹੀਂ ਮਤਲਬ ਦਾ ਬੱਚਾ ਖੋਲੀ ਫਿਰੇ ਤਾਂ ਵੀ ਨਹੀਂ ਹੈ ਮਤਲਬ ਕੋਈ
ਠੀਕ ਆ, ਠੀਕ ਆ। ਲਓ ਬਾਈ ਜੀ, ਆਪਾਂ ਹੁਣ ਤੁਹਾਨੂੰ ਤੋਰ ਚੈੱਕ ਕਰਦੇ ਆਂ ਵੀਰੇ, ਹੁਣ ਤੋਰ ਕੇ ਦਿਖਾ ਦੋਗੇ। ਤੋਰ ਚੈੱਕ ਕਰ ਲਓ। ਕੱਚੀ ਆ ਵੀਰੇ ਥੋੜੀ ਜਿਹੀ, ਹੁਣ ਝੋਟੀ ਤੁਰ ਪਈ ਆ, ਉਦਾਂ ਤੁਰਦੀ ਤੁਰਦੀ ਵਧੀਆ ਵਾ।
ਐਸਾ।
ਲੰਬੀ ਤੋਰ ਕੇ ਦਿਖਾ ਦਾਂਗੇ। ਮੋੜ ਲਓ ਵੀਰੇ, ਮੋੜ ਲਓ, ਕੋਈ ਨਾ।
ਆ ਜਾ
ਉਹ ਥੋੜਾ ਘਰ ਦਾ ਕਰਦਾ ਬਾਈ ਜੀ ਗਾਂ ਨੂੰ। ਬਾਕੀ ਤੁਸੀਂ ਤੋਰ ਚੈੱਕ ਕਰ ਲਓ, ਤੋਰਦੀ ਤੁਰਦੀ ਵਧੀਆ ਵਧੀਆ ਤੁਰਦੀ ਉਦਾਂ ਵੀ ਘਰੇਲੂ ਪਰਿਵਾਰ ਕੋਲੇ ਝੋਟੀ ਆ ਇਹ। ਬੰਦ ਵੀਰੇ, ਬੰਦ
ਆ ਜਾ ਪੁੱਤ, ਖੜ ਜਾ, ਆ ਖੜ ਜਾ।
ਬੰਨ ਲਓ, ਬੰਨ ਲਓ, ਕੋਈ ਨਾ। ਥੋੜਾ ਜਿਹਾ ਕੈਮਰੇ ਤੋਂ ਪਸ਼ੂ ਡਰਦਾ ਵੀਰੇ, ਉਦਾਂ ਬਾਈਆਂ ਦੱਸਦੇ ਆ ਵੀ ਜਵਾਕ ਜਵੂਕ ਕੋਲੇ ਫਿਰਦੇ ਰਹਿੰਦੇ ਆ, ਕੈਮਰੇ ਦਾ ਕਰਕੇ ਥੋੜਾ ਜਿਹਾ ਪਸ਼ੂ ਉਪਰਾ ਕਰ ਜਾਂਦਾ ਵਾ।
ਨਹੀਂ ਨਹੀਂ, ਕੋਈ ਨਹੀਂ ਡਰਦੀ, ਜਮਾ ਹੀ ਨਹੀਂ ਹੈ ਇਹਦਾ, ਜਮਾ ਹੀ ਨਹੀਂ।
ਹਾਂਜੀ ਹਾਂ, ਇਹ ਤਾਂ ਹੈ ਬਾਈ। ਅੱਛਾ ਵੀਰੇ, ਜਿਵੇਂ ਹਾਂ ਤੇ ਬਾਈ ਕੋਈ ਨੀ, ਬਾਅਦ ਚੋਂ ਬੰਨ ਲਈ ਵੀਰੇ, ਬਾਅਦ ਚੋਂ ਬੰਨ ਲਈ।
ਸਾਡੇ ਬੱਚੇ ਬੱਚੇ ਉੱਪਰ ਖੇਡਦੇ ਰਹਿੰਦੇ ਆ।
ਤੇ ਅੱਛਾ, ਇਹਦੇ ਜਿਵੇਂ ਤੁਸੀਂ ਹੁਣ ਵੇਚਣੀ ਆ ਤੇ ਕੋਈ ਦੂਰੋਂ ਨੇੜੇ ਆਉਂਦਾ, ਮੁੱਲ ਜਾਇਜ਼ ਜਿਹੜਾ ਦੇਣ ਲੈਣ ਦਾ ਕਿੰਨਾ ਕਰਦੇ?
ਹਾਂਜੀ, ਦੇਣ ਲੈਣ ਦਾ ਜੀ ਮੈਂ ਪਹਿਲਾਂ ਇੱਕ ਲੱਖ ਦਸ ਹਜ਼ਾਰ ਮੰਗਿਆ ਸੀਗਾ, ਲੱਖ।
ਚਲੋ ਮੰਗਣ ਨੂੰ ਤੁਹਾਡੀ ਚੀਜ਼ ਆ, ਜਿੱਥੇ ਕੁ ਤੱਕ ਸ਼- ਦੇਣ ਲੈਣ ਜਾਂ ਸਹੀ।
ਹਾਂ। ਬਸ ਲੱਖ ਰੁਪਏ ਅੱਡ ਪਈ ਆ ਬਸ।
ਲੱਖ ਰੁਪਇਆ ਮੁੱਲ ਕਰ ਦਿਓ। ਚਲੋ ਕੋਈ ਦੂਰ ਨੇੜੇ ਬਾਈ ਆਉਂਦਾ, ਕੋਈ ਮਾਣ ਤਾਣ ਕਰ ਦਿਓ।
ਹਾਂ।
ਉਹ ਜਾਂ ਮਾਣ ਤੋਂ ਜੇ ਹਿਸਾਬ ਨਾਲ ਝੋਟੀ ਆ।
ਹਾਂ ਹਾਂ, ਕੋਈ ਨਾ, ਉਹ ਤਾਂ ਹੋ
ਚਲੋ ਵੀਰੇ, ਬਾਕੀ ਬਾਈ ਬਾਈਆਂ ਨੇ ਆਪਣਾ ਮੁੱਲ ਕਰ ਲਿਆ, ਤੁਸੀਂ ਆਪਣਾ ਭੁਗਤ ਦੇਣ ਲੈਣੀ ਆ।
ਹਾਂਜੀ।
ਤੇ ਬਾਈ ਕਹਿੰਦੇ ਆਪਾਂ ਵੀ ਮਾਣ ਤਾਣ ਕਰ ਦਾਂਗੇ ਤੇ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ।
ਹਾਂ।
ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।
ਠੀਕ ਹੈ।
ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਜਰੂਰ ਕਰਿਓ ਵੀਰੇ, ਆਪਣਾ ਵੀ ਹੌਸਲਾ ਵੱਧਦਾ। ਤੇ ਬੈਲ ਆਈਕਨ ਦੇ ਬਟਨ ਜ਼ਰੂਰ ਦੱਬ ਦਿਆ ਕਰੋ, ਜਿਹੜੀ ਨਵੀਂ ਆਉਂਦੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਜੀ।
ਚੰਗਾ।